ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਜਿਹੜਾ ਸਾਡਾ ਗੁਆਂਡੀ ਮੁਲਕ ਹੈ ਉਹਦੀ ਜਿਹੜੀ ਏਜੰਸੀ ਆਈਐਸਏ ਉਹ ਬਾਰ-ਬਾਰ ਕੋਸ਼ਿਸ਼ ਕਰਦੀ ਹੈ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਗਤੀਵਿਧੀ ਕਰਕੇ ਕੋਈ ਸਾਡੀ ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਉਹਨੂੰ ਖਰਾਬ ਕਰਨ ਵਾਸਤੇ ਜਾਂ ਜਿਹੜੇ ਇੱਥੇ ਲੋਕ ਭਾਈਚਾਰਕ ਮਾਹੌਲ ਹੈ ਇਹਨੂੰ ਵਿਗਾੜਨ ਦੀ ਬਹੁਤ ਜ਼ਿਆਦਾ ਸਾਜ਼ਿਸ਼ਾਂ ਜਿਹੜਾ ਗੁਆਂਡੀ ਦੇਸ਼ ਸਾਡਾ ਉਹ ਕਰਦਾ ਹੈ ਮਾਨਯੋਗ ਡੀਜੀਪੀ ਸਾਹਿਬ ਦੀ ਰਹਿਨੁਮਾਈ ਹੇਠ ਸਾਡੀ ਜਿਹੜੀ ਅੰਮ੍ਰਿਤਸਰ ਦੇ ਹਾਤੀ ਦੀ ਪੁਲਿਸ ਹੈ ਤੇ ਸਮੁੱਚੀ ਬਾਰਡਰ ਰੇਂਜ ਪੁਲਿਸ ਡਾਕਟਰ ਨਾਨਕ ਸਿੰਘ ਡੀਏਜੀ ਬਾਰਡਰ ਰੇਂਜ ਦੀ ਅਗਵਾਈ ਹੇਠ ਅਸੀਂ ਕੁਛ ਨਾ ਕੁਛ ਆਪਰੇਸ਼ਨਸ ਕਰਦੇ ਹੀ ਰਹਿੰਨੇ ਆ ਤਾਂ ਕਿ ਇਹਨਾਂ ਨੂੰ ਸੱਟ ਮਾਰੀਏ ਤੇ ਇਹਨਾਂ ਦੇ ਕੋਲ ਜਿਹੜੇ ਇਹਨਾਂ ਦੇ ਪਲਾਨ ਨੇ ਉਹਨਾਂ ਨੂੰ ਅਸੀਂ ਬਾਇਲ ਕਰੀਏ ਤੇ ਆਪਣੇ ਪੰਜਾਬ ਦੀ ਜਿਹੜੇ ਤੇ ਖਾਸ ਕਰਕੇ ਸਾਡੇ ਅੰਮ੍ਰਿਤਸਰ ਦੇ ਹਾਤੀ ਦੇ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਸੁਰੱਖਿਆ ਸੀ ਕਰਕੇ ਰੱਖੀਏ ਇਸੇ ਲੜੀ ਤਹਿਤ ਸਾਡੀ ਜਿਹੜੀ ਸਪੈਸ਼ਲ ਸੈਲ ਦੀ ਟੀਮ ਹੈ ਕੇਂਦਰੀ ਏਜੰਸੀਆਂ ਦੇ ਨਾਲ ਰਲ ਕੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਵਿਅਕਤੀ ਮਹਿਕ ਤੇ ਆਦੀ ਇਹ ਦੋਵੇਂ ਇੱਥੇ ਠਾਰੀ ਲੱਗੇ ਇਹਨਾਂ ਕੋਲ ਇੱਕ ਬਹੁਤ ਹੀ ਸੰਘੀਨ ਕਿਸਮ ਦਾ ਜਿਹੜਾ ਵੈਪਨ RPG22 ਐਂਟੀ ਟੈਂਕ ਮਿਸਾਈਲ ਐਂਟੀ ਟੈਂਕ ਜਿਹੜਾ ਹੈਗਾ ਵੈਪਨ ਹੈ ਉਹ ਇਹਨਾਂ ਕੋਲ ਸੀਗਾ ਉਹ ਪ੍ਰੋਪੈਲਰ ਨਾਲੇ ਐਂਟੀ ਟੈਂਕ ਵਾਸਤੇ ਜਨਰਲੀ ਯੂਜ਼ ਹੁੰਦਾ ਤੇ ਇਹਨਾਂ ਨੇ ਕੋਈ ਨਾ ਕੋਈ ਪੁੱਠੇ ਸਿੱਧੀ ਵਾਰਦਾਤ ਗਤੀਵਿਧੀ ਜਿਹੜੀ ਪੰਜਾਬ 'ਚ ਸਾਡਾ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨੀ ਸੀਗੀ ਉਹ ਅਸੀਂ ਫੋਇਲ ਕੀਤੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਨਾਲ ਇੱਕ ਇਹਨਾਂ ਦਾ ਜਿਹੜਾ ਸਾਥੀ ਹੈ ਰਿਸ਼ਤੇਦਾਰ ਹੈ ਵਿੱਕੀ ਨਾਂ ਦਾ ਵਿਅਕਤੀ ਹੈ ਉਹ ਫਿਰੋਜ਼ਪੁਰ ਜੇਲ੍ਹ 'ਚ ਇਸ ਵੇਲੇ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਉਹਦੇ ਅਗੇਂਸਟ ਰਜਿਸਟਰਡ ਹੈ ਇਹ ਸਾਰੇ ਹੀ ਵਿਅਕਤੀ ਇੱਕ ਪਾਕਿਸਤਾਨ ਦੀ ਆਈਐਸਆਈ ਏਜੰਸੀ ਦੇ ਨਾਲ ਟੱਚ 'ਤੇ ਸੀਗੇ ਉਹ ਇਹਨਾਂ ਦੇ ਹੈਂਡਲ ਹੈਂਡਲਰ ਸੀਗੇ ਤੇ ਇਹਨਾਂ ਨੂੰ ਕੋਈ ਨਾ ਕੋਈ ਪੁੱਟੀ ਸਿੱਧੇ ਉਹਨਾਂ ਨੇ ਕੰਮ ਕਰਨ ਲਈ ਦੇਣੇ ਸੀਗੇ ਜਿਹਦੇ ਬਾਰੇ ਅਸੀਂ ਬਹੁਤ ਹੀ ਡੰਗਾਈ ਚ ਪੁੱਛਗਿੱਛ ਕਰਾਂਗੇ ਸਾਰੀਆਂ ਏਜੰਸੀਆਂ ਇਹਦੇ ਬਾਰੇ ਡੰਗਾਈ ਚ ਪੁੱਛਗਿੱਛ ਕਰਨਗੀਆਂ ਤੇ ਜਿਹੜੇ ਵੀ ਫਰਦਰ ਤੱਥ ਆਣਗੇ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਸਰ ਇਹਨਾਂ ਕੋਲ ਕੋਈ ਹੋਰ ਵੀ ਕੀ ਬਰਾਮਦ ਹੋਇਆ ਯਾਰ ਇਸ ਤੋਂ ਬਾਅਦ ਇਹਨਾਂ ਕੋਲ ਇੱਕ ਫੋਨ ਤੇ ਇੱਕ ਮੋਟਰਸਾਈਕਲ ਹੈ ਜਿਹੜੇ ਫਿਲਹਾਲ ਅਸੀਂ ਬਰਾਮਦ ਕੀਤਾ ਬਾਕੀ ਇਹਨਾਂ ਦੀ ਡਿਟੇਲ ਚ ਅਸੀਂ ਪੁੱਛਗਿੱਛ ਕਰਾਂਗੇ ਤੇ ਜੋ ਵੀ ਇਹਨਾਂ ਕੋਲ ਹੋਰ ਵੀ ਕੋਈ ਆਮ ਜਮਿਨੀਸ਼ਨ ਹੈਗਾ ਕੋਈ ਡਰੱਗਸ ਦਾ ਵੀ ਇਹਨਾਂ ਕੋਲ ਹੈਗਾ ਤਾਂ ਅਸੀਂ ਉਹ ਵੀ ਜ਼ਰੂਰ ਰਿਕਵਰ ਕਰਾਵਾਂਗੇ ਨਾਲ ਕੋਈ ਦਿੱਤਾ ਗਿਆ ਸੀ ਪੈਸੇ ਦਾ ਲਾਲਚ ਸੀ ਕਿਸ ਤਰੀਕੇ ਨਾਲ ਕੰਮ ਕਰਦੇ ਹੁੰਦੇ ਸੀ ਜੀ ਬਿਲਕੁਲ ਜੀ ਇਹਨਾਂ ਦੀ ਇਹ ਹੌਲੀ ਉਮਰ ਦੀ ਮੁੰਡੇ ਨੇ ਜੀ 18 19 ਸਾਲ ਦੀ ਇਹਨਾਂ ਦੀ ਉਮਰ ਹੈਗੀ ਹੈ ਇਹਨਾਂ ਨੂੰ ਲਾਲਚ ਸਿਰਫ ਪੈਸਿਆਂ ਦਾ ਦਿੱਤਾ ਗਿਆ ਸੀਗਾ ਤੇ ਇਹਨਾਂ ਨੂੰ ਕਿਹਾ ਗਿਆ ਸੀਗਾ ਕਿ ਤੁਹਾਨੂੰ ਅਸੀਂ ਪੈਸੇ ਦੇਵਾਂਗੇ ਚੰਦ ਪੈਸਿਆਂ ਦੇ ਬਦਲੇ ਇਹ ਦੇਸ਼ದ್ರੋਹੀ ਦੀਆਂ ਗਤਿਵਿਧੀਆਂ ਜਿਹੜੀਆਂ ਕਰ ਰਹੇ ਨੇ ਜਿਹੜੇ ਆਪਣੇ ਨੌਜਵਾਨ ਨੂੰ ਬਹੁਤ ਹੀ ਮੰਦ ਭੱਗਾ ਹੈ ਇਹਨਾਂ ਦੇ ਜਿਹੜੇ ਮਾਪਿਆਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਉਹਨਾਂ ਦੇ ਬੱਚੇ ਘਰ ਕੀ ਰਹਿੰਦੇ ਸਰ ਇਹ ਕਹਿੰਦੇ ਦੂਜਾ ਦੇ ਬੇਨਾਂ ਕਰਨਾ ਕਿ ਇਹਨਾਂ ਨੇ ਇਹ ਡਿਟੇਲ ਚ ਅਸੀਂ ਪੁੱਛਗੇ ਚ ਇਹਨਾਂ ਤੋਂ ਕਰਾਂਗੇ ਕਿ ਇਹਨਾਂ ਦੇ ਅਸਲ ਟਾਰਗੇਟਸ ਕੀ ਸੀਗੇ ਅਸੀਂ ਜਿਹੜਾ ਇਹਨਾਂ ਦਾ ਸਾਥੀ ਵਿੱਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਹਜੇ ਫਿਰੋਜ਼ਪੁਰ ਜੇਲ੍ਹ ਚ ਬੰਦ ਹੈ ਉਹਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ ਤੇ ਉਹ ਵੀ ਜਿਹੜੇ ਹੈਂਡਲਰਸ ਨਾਲ ਟੱਚ ਚ ਸੀਗਾ ਉਹ ਬਿਲਕੁਲ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਤੁਹਾਡੇ ਸਾਹਮਣੇ ਸਾਰੇ ਤੱਥ ਜਿਹੜੇ ਆ ਸਿਰਫ ਉਹ ਐਨਡੀਪੀਐਸ ਐਕਟ ਦੇ ਅਗੇਂਸਟ ਕੇਸ ਰਜਿਸਟਰਡ ਹੈ 500 ਗ੍ਰਾਮ ਹੈਰੋਇਨ ਦਾ ਜਿਹੜਾ ਹੈਗਾ ਉਹਦੇ ਤੋਂ ਗ੍ਰਾਮ ਦੀ ਹੋ ਰਹੀ ਹੈ ਜਿਹੜਾ ਪਾਕਿਸਤਾਨ ਨਾ ਕਰ ਰਿਹਾ ਟੱਚ ਹੋ ਸੀਗਾ ਜੀ ਬਿਲਕੁਲ ਜੀ ਮੈਂ ਤੁਹਾਨੂੰ ਦੱਸਿਆ ਆਏ ਸੀ ਦੇ ਹੈਂਡਲਰ ਸੀਗੇ ਇਹਨਾਂ ਦੇ ਜਿਹੜੇ ਕਿੰਗਪਿੰਨ ਸੀਗੇ ਇਹ ਮੋਰੀ ਬਣੇ ਸੀਗੇ ਉਹਨਾਂ ਦੇ ਬਾਕੀ ਇਹਨਾਂ ਨੂੰ ਲੈ ਆ ਕੇ ਹੀ ਡਿਟੇਲ ਚ ਪੁੱਛ ਕੇ ਕਰਾਂਗੇ ਵਿੱਕੀ ਨੂੰ ਵੀ ਲੈ ਕੇ ਆਵਾਂਗੇ ਜੀ ਪ੍ਰੋਡਕਸ਼ਨ ਵਾਰੰਟ ਤੇ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਚ ਹੋ ਰਿਹਾ ਜੀ ਇਹ ਫਸਟ ਟਾਈਮ ਕਿ ਪੜਿਆ ਗਿਆ ਹੈ ਐਂਟੀ ਟੈਂਕ ਰੌਕਟ ਲਾਂਚer ਨਹੀਂ ਜੀ ਪਹਿਲਾਂ ਵੀ ਇਦਾਂ ਦੇ ਤੁਸੀਂ ਦੇਖੇ ਹੋਣਗੇ ਪੰਜਾਬ ਚ ਇਹਨਾਂ ਨੇ ਪਹਿਲਾਂ ਵੀ ਇੱਕ ਸਰਹਾਲੀ ਜਿਹੜਾ ਆਪਣਾ ਪਲੇ ਸਟੇਸ਼ਨ ਸੀਗਾ 2022 ਚ ਉੱਥੇ ਇਹਨਾਂ ਨੇ ਹਮਲਾ ਕੀਤਾ ਸੀਗਾ ਇਹ ਸਿਮਿਲਰ ਵੈਪਨ ਯੂਜ਼ ਕੀਤਾ ਸੀਗਾ ਉਹਦੇ علاوہ ਵੀ ਇਹਨਾਂ ਨੇ ਕਾਫੀ ਕੋਸ਼ਿਸ਼ਾਂ ਕੀਤੀਆਂ ਨੇ ਤੇ ਪਹਿਲਾਂ ਵੀ ਰਿਕਵਰੀ ਇਦਾਂ ਦੇ ਵੈਪਨਸ ਦੀ ਹੋਈ ਹੈ ਬਟ ਅਸੀਂ ਇਹਨਾਂ ਨੂੰ ਪਹਿਲਾਂ ਹੀ ਇਹਨਾਂ ਦੇ ਅੰਜਾਮ ਤੋਂ ਪਹਿਲਾਂ ਹੀ ਫਾਇਲ ਕਰ ਦਿੱਤਾ ਹੈ। ਕ੍ਰਿਮੀਨਲ ਰਿਪੋਰਟ ਕੀ ਇਹਨਾਂ ਦੋਨਾਂ ਬੱਚਿਆਂ ਦਾ? ਇਹਨਾਂ ਦੋਵਾਂ ਦਾ ਨਹੀਂ ਹੈਗਾ ਜੀ ਇਹਨਾਂ ਦਾ ਜਿਹੜਾ ਰਿਸ਼ਤੇਦਾਰ ਹੈਗਾ ਵਿੱਕੀ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਚ ਬੰਦਾ ਉਹਦੇ ਅਗੇਂਸਟ ਐਨਡੀਪੀਐਸ ਐਕਟ ਹੈ ਤੇ ਕੇਸ ਵਿੱਚ ਇਸ ਦਾ। ਫਿਰ ਆਰਡੀਐਕਸ ਤੇ ਜਿਹੜੇ ਹੈਂਡਲਰ ਅਸੀਂ ਬਿਲਕੁਲ ਇਹਨਾਂ ਦਾ ਜਿਹੜਾ ਹੈਗਾ ਮੇਨ ਹੈਂਡਲਰ ਅਸੀਂ ਪਹਿਲਾਂ ਉਹਨੂੰ ਵਿੱਕੀ ਨੂੰ ਲੈ ਕੇ ਆਵਾਂਗੇ ਤੇ ਜਿਹੜਾ ਵੀ ਪੁਰਾਣਾ ਕਿਸੇ ਨਾਲ ਵੀ ਜਿਹੜੇ ਆਪਰੇਟਰਸ ਨੇ ਜਿਹੜੇ ਆਈਐਸਆਈ ਦੇ ਕਿਹੜੇ-ਕਿਹੜੇ ਬੰਦੇ ਨਾਲ ਟੱਚ ਸੀਗੇ ਅਸੀਂ ਸਾਰੀ ਬਿਲਕੁਲ ਲੰ ਜੀ ਬੀਕੀਆ ਨਾਲ ਅਸੋਸੀਏਟਿਡ ਸੀਗੇ ਜੀ ਸਰ ਇਨਪੁਟ ਸੀ ਕੀ ਪਹਿਲਾਂ ਪੁਲਿਸ ਨੂੰ ਕਿਉਂਕਿ ਕਿਹਾ ਜਾ ਰਿਹਾ ਸੀਗਾ ਕਿ ਦਿਵਾਲੀ ਤੇ ਅਸੀਂ ਧਮਾਕੇ ਕਰ ਸਕਦੇ ਹਾਂ ਕਾਫੀ ਵੀਡੀਓਜ਼ ਵੀ ਆ ਰਹੀਆਂ ਸੀਗੀਆਂ ਵਾਇਸ ਮੈਸੇਜਸ ਵੀ ਆ ਰਹੇ ਸੀਗੇ ਇਨਪੁਟ ਸੀ ਕੀ ਸਭ ਤੁਹਾਨੂੰ ਬਿਲਕੁਲ ਜੀ ਸਾਡੀ ਮੈਂ ਜਿਵੇਂ ਤੁਹਾਨੂੰ ਦੱਸਿਆ ਸਾਡੀ ਪੰਜਾਬ ਪੁਲਿਸ ਮਾਨਯੋਗ ਡੀਟੀਪੀ ਸਾਹਿਬ ਮਾਨਯੋਗ ਸਪੈਸ਼ਲ ਡੀਜੀ ਲਾਅ ਐਂਡ ਆਰਡਰ ਸਾਹਿਬ ਇਹਨਾਂ ਸਾਰਿਆਂ ਦੀਆਂ ਬਿਲਕੁਲ ਚੌਕਸ ਕਰਕੇ ਸਾਡੀਆਂ ਟੀਮਾਂ ਬਣਾਈਆਂ ਗਈਆਂ ਸੀਗੀਆਂ ਸਾਨੂੰ ਐਕਸਟਰਾ ਫੋਰਸ ਵੀ ਮਿਲੀ ਸੀਗੀ ਤੁਸੀਂ ਦੇਖਿਆ ਹੋਵੇਗਾ ਕਿ ਤਿਉਹਾਰਾਂ ਦੇ ਦਿਨਾਂ 'ਚ ਵੀ ਅਸੀਂ ਬਿਲਕੁਲ ਏਰੀਆ ਡੋਮਿਨੇਸ਼ਨ ਕੀਤੀ ਸੀ ਨਾਈਟ ਡੋਮਿਨੇਸ਼ਨ ਕੀਤੀ ਸੀ ਸਾਰੇ ਜਿਹੜੇ ਸਾਡੇ ਦੁਕਾਨਾਂ ਸੀਗੀਆਂ ਜਿਹੜੇ ਸਾਡੇ ਮੇਨ ਕਸਬੇ ਨੇ ਜਿਹੜੀਆਂ ਟਾਊਨਸ ਨੇ ਸਾਡੇ ਉੱਥੇ ਡੋਮਿਨੇਸ਼ਨ ਕਰ ਰਹੇ ਸੀਗੇ ਇਸੇ ਤਰ੍ਹਾਂ ਤਸੀਂ ਬਿਲਕੁਲ ਸਖਤਾਈ ਨਾਲ ਕੰਮ ਕਰਦੇ ਆ ਹੋਇਆ ਏ ਆਪਣੇ ਮਨਸੂਬਿਆਂ ਚ ਕਾਮਯਾਬ ਨਹੀਂ ਹੋਏ ਤੇ ਇਹਨਾਂ ਨੇ ਉਸੇ ਕਾਬੂ ਕਰ ਲਿਆ ਲਗਾਤਾਰ ਇਹ ਭੇਜ ਰਹੇ ਸੀ ਗ੍ਰਨੇਡ ਬੋਮਬ ਤੇ ਦੂਆਇ ਇੱਥੇ ਗ੍ਰਨੇਡਲ ਕਬੇ ਫੇੜਾ ਆਡੀਐਕਸੇ ਕਹ ਲੀ ਤਿਆਰ ਸੀਗੇ ਤੇ ਉਹ ਜਿਵੇਂ ਜਿਵੇਂ ਕੋਸ਼ਿਸ਼ ਕਰ ਰਹੇ ਨੇ ਤੁਸੀਂ ਜੋ ਰਿਕਵਰ ਕਰ ਰਹੇ ਇਹਦਾ ਮਤਲਬ ਕਿ ਉਹ ਵੈਲ ਪਲਾਨਿੰਗ ਲੱਗੇ ਹੋਏ ਨੇ ਇਹਨਾਂ ਨੇ ਪੁੱਛ ਕੇ ਵਿੱਚ ਦੱਸਿਆ ਕਿ ਕੀ ਅਕਸਰ ਮਕਸਦ ਕੀ ਹੈ ਕਿਉਂਕਿ ਤੁਸੀਂ ਸਾਰੇ ਗ੍ਰਨੇਡ ਵੀ ਪਗੜ ਲਿਆ ਅੱਜ ਵੀ ਪਗੜ ਲਿਆ ਅਕਸਰ ਨੁਕਸਾਨ ਕਿਤੇ ਕਰ ਰਹੇ ਹੁੰਦੇ ਨੇ ਜਿਵੇਂ ਮੈਂ ਤੁਹਾਨੂੰ ਦੱਸਿਆ ਜੀ ਇਹ ਪੰਜਾਬ ਪੁਲਿਸ ਸਿਟੀ ਬਹਾਦਰ ਫੋਰਸ ਹੈ ਅਸੀਂ ਇੱਕ ਦੇਸ਼ ਦੇ ਖਿਲਾਫ ਜੰਗ ਲੜ ਰਹੇ ਆ ਜਿਹੜੀ ਪੂਰੀ ਏਜੰਸੀ ਲੱਗੀ ਹੋਈ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਬਟ ਪੰਜਾਬ ਪੁਲਿਸ ਇੰਨੀ ਬਹਾਦਰ ਇੰਨੀ ਜਿਹੜੀ ਕਾਮਯਾਬ ਫੋਰਸ ਹੈ ਜਿਹੜੀ ਇੱਕ ਪੂਰੇ ਗਵਾਂਡੀ ਦੇਸ਼ ਤੇ ਜਿਹੜੇ ਮਾੜੇ ਮਨਸੂਬੇ ਨੇ ਉਹਨਾਂ 'ਚ ਉਹਨਾਂ ਨੂੰ ਅਸਫਲ ਕਰਦੇ ਜਾ ਰਹੇ ਆ ਅਸੀਂ ਬਾਰ-ਬਾਰ ਤੇ ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹੂਗੀ ਕਿ ਸਾਡਾ ਜਿਹੜਾ ਪੰਜਾਬ ਦੇ ਲੋਕ ਨੇ ਇੱਥੇ ਦਾ ਮਾਹੌਲ ਹੈ ਉਹ ਬਿਲਕੁਲ ਸਖਾਵਾਂ ਬਿਲਕੁਲ ਵਧੀਆ ਤਰੀਕੇ ਨਾਲ ਕਿੱਥੋਂ ਇਹਨਾਂ ਨੇ ਹਾਸਲ ਕੀਤਾ ਤੇ ਕਿੱਥੇ ਕਿੱਲ ਕੋਕ ਰੱਖਿਆ ਜੀ ਫਿਲਹਾਲ ਸਾਡੇ ਕੋਲ ਇਹ ਸਾਹਮਣੇ ਆ ਰਿਹਾ ਕਿ ਇਹਨਾਂ ਨੇ ਡਰੋਨ ਰਾਹੀ ਮੰਗਾਇਆ ਸੀਗਾ ਤੇ ਜਿਵੇਂ ਇਹ ਆਪਣੇ ਦੋਵੇਂ ਵਿਅਕਤੀ ਸੀਗੇ ਇਹਨਾਂ ਨੇ ਕਿਤੇ ਇਹ ਨਾ ਕਿਤੇ ਯੂਜ਼ ਕਰਨਾ ਸੀਗਾ ਤੇ ਸਾਡੇ ਕੋਲ ਜਿਹੜੀਆਂ ਕੇਂਦਰੀ ਏਜੰਸੀਆਂ ਦੇ ਨਾਲ ਰਲ ਕੇ ਅਸੀਂ ਇਹ ਸਾਂਝਾ ਆਪਰੇਸ਼ਨ ਕੀਤਾ ਹੈ ਇਹ ਕਿੱਥੋਂ ਦੇ ਨੇ ਇਹ ਮੈਥ ਪਿਆ ਇਹ ਇੱਕ ਹੈਗਾ ਜੀ ਮੈਕ ਜਿਹੜਾ ਹੈਗਾ ਇਹ ਵਡਾਲੀ ਦਾ ਹੈ ਛਾਟੇ ਦਾ ਤੇ ਆਦੀ ਹੈਗਾ ਇਹ ਜਠਾਲਪਿੰਡ ਦਾ ਹੈ ਜੀ ਇਹ ڪرੰਡੇ ਠਾਣੇਸ ਪਿੰਡ ਦਾ ਹੈ ਸਮਾਰਿੱਧਿਆ ਇਹਨਾਂ ਨੂੰ ਕਾਬੂ ਕਰ ਦਿੱਤਾ ਗਿਆ ਜੇਕਰ ਇਹ ਚੱਲ ਜਾਂਦੀ ਤਾਂ ਫਿਰ ਕਿੰਨਾ ਕੁ ਤੁਹਾਨੂੰ ਹੋ ਸਕਦਾ ਸੀ ਜੀ ਕੁਝ ਇਹ ਐਂਟੀ ਟੈਂਕ ਜਿਹੜੇ ਹੈਗੇ ਨੇ ፕሮਪेलर ਹੈਗਾ ਵੀ ਟੈਂਕ ਨੂੰ ਵੀ ਉਡਾ ਸਕਦਾ ਹੈ ਉਹਦੇ ਤੇ ਯੂਜ਼ ਹੁੰਦੇ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਧਮਾਕਾ ਹੋਏਗਾ ਟੈਂਕਸ ਸਰ ਬੈਟਲ ਦੇ ਉਹ ਕਿੱਡੇ ਜ਼ਿਆਦਾ ਆਪਣੇ ਕਾਮਯਾਬ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹਨਾਂ ਨੂੰ ਜੜਾ ਸਕਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਕਰ ਸਕਦਾ ਸੀ ਸਰ ਇਹ ਬੇਸਿਕਲੀ ਅਸੀਂ ਥੋੜਾ ਜਿਹਾ ਲੰਘਾਈਨਾ ਜੀ ਦੇਖੀਏ ਅਮਸਰ ਸੀਪੀ ਦੇ ਸੀਪੀ ਸਭ ਦੀ ਗੱਲ ਕਰੀਏ ਉਹ ਵੀ ਵਾਰ-ਵਾਰ ਕਹਿੰਦੇ ਨੇ ਮੌਜੂਦਾਨਾ ਨੂੰ ਫੀਲ ਕਰਦੇ ਨੇ कि 10 20 ਹਜ਼ਾਰ ਦਾ ਦਾਲਚ ਦਿੰਦੇ ਨੇ ਇਹਨਾਂ ਲੜਕੀਆਂ ਨੂੰ ਕਿੰਨਾ ਦਾਲਚ ਦਿੱਤਾ ਗਿਆ ਤੇ ਨੌਜਵਾਨ ਜਿਹੜੇ ਅੱਜ ਬੋਹਨ ਸਰਕੀ ਦੀ ਹੈ ਤੁਸੀਂ ਉਹਨਾਂ ਨੂੰ ਕੀ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਕਿਉਂਕਿ ਲਾਲਚ ਦੇ ਕੇ ਪੈਸੇ ਨਹੀਂ ਮਿਲਦੇ ਹੈਗੇ ਡਰੱਗਿਸਟ ਜਿਹੜੇ ਹੈਗੇ ਨੇ ਉਹਨਾਂ ਨੂੰ ਉਹ ਲਾਲਚ ਦੇ ਕੇ ਅੰਤਵਾਰੇ ਦੀ ਕੋਈ ਕੀ ਚੀਜ਼ ਨਹੀਂ ਬਿਲਕੁਲ ਜੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਇਹ ਬਾਹਰ ਬੈਠ ਕੇ ਜਿਹੜੇ ਹੈਂਡਲਰ ਬਣ ਜਾਂਦੇ ਨੇ ਇਹ ਤੁਹਾਨੂੰ بڑے بڑے ਖੁਆਬ ਸਜਾ ਕੇ ਦੱਸਣਗੇ ਕਿ ਤੁਹਾਨੂੰ ਅਸੀਂ ਲੱਖ ਰੁਪਿਆ ਦੇ ਦਾਂਗੇ 2 ਲੱਖ ਦੇ ਦਾਂਗੇ ਜੇ ਹੋਰ ਨਹੀਂ ਤਾਂ ਤੁਹਾਡੇ ਤੋਂ ਜਿੰਨਾ ਮਾੜਾ ਕੰਮ ਕਰਾਉਣਾ ਉਹਨਾਂ ਵੱਡਾ ਲਾਲਚ ਦੇਣਗੇ ਜੇ ਤੁਸੀਂ ਕਹਿ ਦੇਣਗੇ ਤੁਹਾਨੂੰ ਕਿ ਤੁਸੀਂ ਇੱਥੇ ਫਲਾਣੀ ਜਗ੍ਹਾ ਬੰਬ ਲਾ ਕੇ ਉਡਾ ਦਿਓ ਤੇ ਤੁਹਾਨੂੰ ਅਸੀਂ ਬਾਹਰ ਬਲਾ ਲਾਂਗੇ ਦੀ ਤੁਹਾਨੂੰ ਇਸ ਦੇਸ਼ ਚੋਂ ਕੱਢ ਲਾਂਗੇ ਤੇ ਹੁੰਦਾ ਇਹਦੇ ਚ ਕੱਖ ਨਹੀਂ ਜਿਹੜੇ ਵੀ ਤੁਸੀਂ ਵਿਅਕਤੀ ਫੜੇ ਗਏ ਨੇ ਜਿਹੜੇ ਬੱਚੇ ਫੜੇ ਗਏ ਨੇ ਗੁੰਮਰਾਹ ਕਰਕੇ ਕਿਸੇ ਨੂੰ 5000 ਕਿਸੇ ਨੂੰ 10000 ਇਸ ਤੋਂ ਵੱਧ ਕਿਸੇ ਨੂੰ ਰਕਮ ਨਹੀਂ ਦਿੱਤੀ ਜਾਂਦੀ ਨਾ ਤੁਹਾਡੀ ਪੈਰਵਾਹੀ ਕੀਤੀ ਜਾਂਦੀ ਕੁਝ ਨਹੀਂ ਕੀਤਾ ਜਾਂਦਾ ਮੈਂ ਸਿਰਫ ਇਹ ਅਪੀਲ ਕਰਨਾ ਚਾਹੁੰਦਾ ਆਪਣੇ ਨੌਜਵਾਨ ਪੀੜ੍ਹੀ ਨੂੰ ਕਿ ਤੁਸੀਂ ਚੰਗੇ ਪੜ੍ਹ ਲਿਖ ਕੇ ਕੋਈ ਵਧੀਆ ਕੰਮ ਕਰੋ ਪੰਜਾਬ ਨੂੰ ਆਪਾਂ ਰੰਗਲਾ ਪੰਜਾਬ ਬਣਾਈਏ ਇਹ ਜਿਹੜੇ ਚੱਕਰਾਂ ਚ ਜਿਹੜੇ ਗੈਂਗਸਟਰ ਬਾਦ ਜਿਹੜੇ ਆਪ ਬਾਹਰ ਬੈਠੇ ਨੇ ਤੇ ਲੋਕਾਂ ਨੂੰ ਤੰਗ ਕਰ ਪਰੇਸ਼ਾਨ ਕਰ ਰਹੇ ਨੇ ਫਿਰੋਤੀਆਂ ਮੰਗਣ ਦੀ ਕੋਸ਼ਿਸ਼ ਕਰਦੇ ਨੇ ਇਹ ਚੀਜ਼ਾਂ ਤੋਂ ਆਪਾਂ ਬਾਹਰ ਆਈਏ ਨਾਲ ਹੀ ਨਾਲ ਮੈਂ ਮਾਪਿਆਂ ਨੂੰ ਵੀ ਅਪੀਲ ਕਰਨਾ ਚਾਹੂੰਗਾ ਇਹਨਾਂ ਦੇ ਕਿ ਆਪਣੇ ਬੱਚਿਆਂ ਦੀ ਨਿਗਰਾਨੀ ਰੱਖੋ ਕਿਹੜੀਆਂ ਕਿਹੜੀਆਂ ਗਤੀਵਿਧੀਆਂ ਚ ਇਨਵੋਲਡ ਨੇ ਕਿਹੜੀ ਉਹਨਾਂ ਦੀ ਸੰਗਤ ਹੈ ਤਾਂ ਕਿ ਆਪਾਂ ਨੂੰ ਪਹਿਲਾਂ ਤੋਂ ਹੀ ਅੰਦੇਸ਼ਾ ਹੋ ਸਕੇ ਕਿ ਆਪਾਂ ਆਪਣੇ ਬੱਚਿਆਂ ਨੂੰ ਕਿਸ ਕਿਸ ਤਰੀਕੇ ਦਾ ਭੁਗਤ ਦੇਣਾ ਚਾਹੁੰਦੇ ਹਾਂ ਦੋਨੋਂ ਇੱਕੋ ਪਿੰਡ ਦੇ ਸਰਪੰਚ ਦੇ ਨਾਲ ਇੱਕ ਅਲੱਗ ਜੀ ਮੈਂ ਤੁਹਾਨੂੰ ਦੱਸੇ ਇੱਕ ਵਡਾਲੇ ਦਾ ਹੈ ਜੀ ਛਾਟੇ ਦਾ ਇੱਕ ਜਠੌੜ ਦਾ ਹੈ ਜੀ ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇ ਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027